ਇਹ ਕਿੰਨੀ ਹਾਈਟ ਹੋਈ ਇਹਦੀ?
ਇਹ ਵੀਰੇ ਹੋਊ 43 ਦੇ ਕਰੀਬ।
43 ਇੰਚ ਦੇ ਕਰੀਬ ਹੈ।
ਹਾਂ ਹਾਂ, ਦੇਖ ਲੈ ਮੇਰੀ ਛਾਤੀ ਤੱਕ ਆਉਂਦੀ ਆ।
ਤੁਹਾਡੇ ਲਈ ਸਭ ਤੋਂ ਵੱਡੀ ਹਾਈਟ ਵਾਲੀ ਬੱਕਰੀ ਕਿੰਨੀ ਹੁੰਦੀ ਸੀ ਪਹਿਲਾਂ?
ਜਦ ਤਾਂ 40 42 ਆਵੇਂ ਹੁੰਦੀਆਂ ਸੀ, ਹੁਣ ਤੱਕ ਜਦ ਤਾਂ ਮਿਲਦਾ ਨਹੀਂ ਕੋਈ 45
ਪਰ ਇਹਨੇ ਚੋਇਆ
ਹੁਣ ਮਿਣਦੇ ਨਹੀਂ ਸੀ।
45 ਇੰਚ ਵਾਲੀ ਹੁੰਦੀਆਂ।
5-5 ਕਿਲੋ, ਹੁਣ ਤਾਂ ਹਰੇਕ ਕਹਿੰਦਾ 5 ਕਿਲੋ ਹੁਣ ਨਹੀਂ ਕੱਢਦੀ ਯਾਰ ਵੀਰੇ, ਕੁਛ ਕਹੀ ਜਾਵੇ ਕੋਈ
ਅੱਛਾ,
ਜਾਂ
ਵੀਰੇ 5।
ਇਹਨਾਂ ਨੇ ਚੋਇਆ 5-5 ਕਿਲੋ।
ਹੁਣ ਤਾਂ ਕੋਈ ਵੀ ਇੱਕ ਦਾ ਬੱਕਰੀ ਨਾਲ ਆਖਦੇ 50 50 ਕਿਲੋ ਦੁੱਧ ਰੋਜ਼ ਨੂੰ ਮੰਗ ਰਿਹਾ।
ਅੱਛਾ, 50-50 ਕਿਲੋ
ਟਾਈਮ ਜਦ
ਹਾਂ, ਰੋਜ਼ ਨੂੰ ਇੱਕ ਦਾ ਨਹੀਂ ਦਿੰਦੀਆਂ, ਰੋਜ਼ ਦਿੰਦੀਆਂ।
ਰੋਜ਼ ਦਿੰਦੀਆਂ ਸੀ।
ਸੇਵਾ ਬਹੁਤ ਸੀ।
ਰੰਗ ਸਾਰੇ ਹੀ ਮਿਲਣਗੇ ਇੱਥੇ, ਕਾਲੀ ਡੱਬੀ, ਲੋਹੀ, ਭੂਰੀ, ਸਾਰੀਆਂ ਮਿਲਣਗੀਆਂ ਟੋਟਲ,
ਰੰਗ ਸਾਰੇ ਕਾਲੇ, ਲੋਹੇ, ਡੱਬੇ, ਚਿੱਟੀ ਜਮਾ।
ਜਮਾਂ ਹੀ ਚਿੱਟੀ ਮੇਰੇ ਵਾਂਗ।
ਸਾਰੀਆਂ ਮਿਲਣਗੀਆਂ।
ਤੁਹਾਡਾ ਪਹਿਲਾਂ ਬੱਕਰੀਆਂ ਐਵੇਂ ਹੁੰਦੀਆਂ ਸੀ ਵੱਡੇ ਵੱਡੇ ਕੰਨਾਂ ਵਾਲੀਆਂ ਕਿ ਕਿਵੇਂ?
ਨਾ ਕੰਨ ਕੁੰਨ ਨਹੀਂ ਦਿਆ ਕੋਈ ਉਹਦਾ ਕੋਈ ਕਾਠ ਵਧੀਆ ਹੁੰਦੇ ਦਰਮਿਆਨੀ ਹੁੰਦੀ।
ਕਾਠ ਹੀ ਵਧੀਆ ਹੁੰਦਾ ਸੀ, ਕੱਦ ਕਾਠ ਹੀ ਵਧੀਆ ਹੁੰਦੀ ਸੀ।
ਜ਼ਿਆਦਾ ਦੁੱਧ ਦੇਖਦੇ ਵੀ ਦੁੱਧ ਹੈਗਾ ਥੱਲੇ।
ਅੱਛਾ, ਦੁੱਧ ਦੇਖਦੇ ਸੀ।
ਆਹ ਝੋਲੇ ਦਾ ਕਿਤੇ ਪੈਂਦੇ ਉਹਨਾਂ ਦੇ, ਆਹ ਝੋਲੀਆਂ
ਲੋਹੜੀ ਵੇਲੇ ਸੂੰਦੀਆਂ ਬੱਕਰੀਆਂ ਜਾਂ ਫਿਰ ਉਧਰ ਅੱਸੂ ਕੱਤੇ ਸੂੰਦੀਆਂ।
ਹਾਂ, ਅੱਸੂ ਕੱਤੇ ਉਹ ਵਧੀਆ ਰੁੱਤ ਹੁੰਦੀਆਂ ਐ
ਕੱਤੇ ਜੇ ਵਾਲੀਆਂ ਵਧੀਆ ਰਹਿੰਦੀਆਂ। ਹਾਂ, ਜੇਠ ਚ
ਕੱਤੇ ਜਵਾਈ, ਹਾਂ, ਗਾਹਾਂ ਮਹੀਨੇ ਕ੍ਰਾਸ ਹੋਈਆਂ ਤੇ ਅੱਸੂ ਕੱਤੇ ਸੂ ਪਈਆਂ।
ਜੇਠ ਚ। ਠੀਕ ਆ। ਜਿਵੇਂ ਜਿਵੇਂ ਹੁਣ ਹਨਾ ਲੋਕ ਦੇਖਦੇ ਆ ਵੀ ਕੱਦ ਹੋਵੇ ਬੱਕਰੀ ਦਾ,
ਬੱਕੇ ਛੱਡ ਹੀ ਨਹੀਂ ਤਰੀਕਾ ਛੱਡ ਉਹਦਾ ਲਾਣਦਾਰ ਨੂੰ ਆਪ
ਹੁਣ ਤਾਂ ਕੰਨ ਹੋਣੇ ਆਕਾਸ਼ ਹੋਊਗਾ, ਉਹੀ ਨੂੰ ਪਈ ਜਾਂਦੇ ਆ।
ਬੱਕਰੀ ਦੇ ਕੰਨ ਹੋਣ, ਉਹੀ ਚੀਜ਼ ਦੇਖੀ ਜਾਂਦੇ ਆ, ਥੱਲੇ ਨੂੰ ਦੇਖਦੇ।
ਥੱਲੇ ਨਹੀਂ ਦੇਖਦੇ ਚੰਗੀ ਮਾੜੀ।
ਉਹ ਬੱਕਰੀ ਖਰੀਦਣ ਤੋਂ ਪਹਿਲਾਂ ਥੱਲੋਂ ਦੇਖਣੀ ਚਾਹੀਦੀ ਆ।
ਥੱਲੇ ਜਾਂ ਘਰ ਪੂਰਾ ਕਰੂ, ਉਹ ਜਿਹੀ ਮੇਮਣੀ ਨਿਕਲੂ ਗਾਹਾਂ ਦੀ ਗਾਹਾਂ ਪੱਠ ਵਧੀਆ ਨਿਕਲੂ।
ਤਾਂ ਹੁਣ ਥਣਾਂ ਦੀ ਬਿਮਾਰੀ ਵੀ ਵੱਧ ਪੈਂਦੀ ਆ ਨਾ ਬੱਕਰੀ ਨੂੰ।
ਇਹ ਬੈ ਦੀ ਮਾਰੇ ਹੁੰਦਾ, ਖੁਸ਼ਕੀ ਦੀ ਬੈ ਦੀ ਮਾਰੇ ਹੁੰਦਾ।
ਠੀਕ ਆ। ਉਹ ਹੁਣ ਬੈ ਵਾਲੀ ਚੀਜ਼ ਹੁੰਦੀ ਕਿਹੜੀ ਆ ਜੀ, ਜਿਹੜੀਆਂ ਇਹ ਬਾਹਰ ਖਾਂਦੀਆਂ ਨੇ ਜਿਵੇਂ?
ਇਹ ਅੱਜ ਝੰਜਣ ਖਾਂਦੀਆਂ, ਜਿਹੜਾ ਡੇਕ ਖਾਂਦੀਆਂ ਬੈ ਆ, ਇਹ ਵਧੀਆ ਚੀਜ਼ ਕੋਈ ਨਹੀਂ।
ਇਹ ਬੈ ਆ, ਇਹ ਵਧੀਆ ਚੀਜ਼ ਨਹੀਂ ਹੈਗੀ।
ਆ ਗੋਭੀ ਗਾਭੀ ਪਾਉਣੇ ਆ ਵੀ ਬੈ ਆ।
ਸਤਿ ਸ੍ਰੀ ਅਕਾਲ ਦੋਸਤੋ, ਬਾਈ ਜਰਗ ਪਹੁੰਚੇ ਸੀ ਮੇਲੇ ਦੇ ਵਿੱਚ। ਇੱਥੇ ਬਾਈ ਬੱਕਰੀਆਂ ਲੈ ਕੇ ਆਏ ਨੇ ਇਕਲਾਹੀ ਤੋਂ। ਬਾਈ ਲਾਲੀ ਖੜਾ, ਇਹਦੇ ਨਾਲ ਕਰਦੇ ਆ ਗੱਲਬਾਤ, ਤੇ ਬਾਕੀ ਸਾਰੇ ਬਾਈ ਖੜੇ ਨੇ ਇਕਲਾਹੀ ਵਾਲੇ, ਤੇ ਇਹਨਾਂ ਦੀਆਂ ਬੱਕਰੀਆਂ ਬਾਈ ਬਹੁਤ ਮਸ਼ਹੂਰ ਨੇ। ਤੇ ਆਜੋ ਗੱਲਬਾਤ ਕਰਾਉਂਦੇ ਆ ਤੁਹਾਡੀ। ਕੀ ਹਾਲ ਆ ਬਾਈ ਲਾਲੀ?
ਵਧੀਆ ਵੀਰੇ, ਵਧੀਆ।
ਕੀ ਹਾਲ ਆ ਬਾਈ ਸਾਰਿਆਂ ਦਾ?
ਠੀਕ ਠਾਕ ਵੀਰੇ।
ਵਧੀਆ ਵਧੀਆ ਵੀਰੇ,
ਵਧੀਆ। ਬਾਈ ਲਾਲੀ, ਕਿੰਨਾ ਕੁ ਪੁਰਾਣਾ ਕੰਮ ਆਪਣਾ ਬੱਕਰੀਆਂ ਦਾ?
ਬਸ ਪੀੜੀਆਂ ਪੀੜੀਆਂ ਤੁਰਦਾ ਆਉਂਦਾ ਵੀਰੇ, ਮੇਰਾ ਲਾਣਦਾਰ ਨੂੰ ਕਰਦੇ ਸੀ ਦੱਸਦੇ, ਫਿਰ ਅਸੀਂ ਲੱਗ ਗਏ ਵੀਰੇ।
ਅੱਛਾ, ਠੀਕ ਆ।
ਤਾਂ ਲਾਈਨ ਹੀ ਚੱਲੀ ਆਉਂਦੀ ਆ।
ਅੱਛਾ, ਲਾਈਨ ਚੱਲੀ ਆਉਂਦੀ ਆ ਬਾਈ ਤੁਹਾਡੀਆਂ।
ਹਾਂ ਹਾਂ, ਇਹਦਾ ਲਾਈਨ ਚੱਲੀ ਆਉਂਦੀ ਆ। ਹੁਣ ਛੋਟਾ ਜਿਹਾ ਖੜਾ ਗੱਬੇ ਲਾੜਿਆ,
ਅੱਛਾ, ਇਹ ਕਿੰਨਵੀਂ ਪੀੜ੍ਹੀ ਆ ਇਹ?
ਆਹ ਦੇਖ, ਪੰਜਵੀਂ ਹੋ ਗਈ।
ਇਹਦਾ ਪੰਜਵੀਂ ਹੋ ਗਈ ਵੀਰੇ ਛੋਟੀ।
ਪੰਜਵੀਂ ਪੀੜ੍ਹੀ ਹੋ ਗਈ ਬਾਈ ਇਹਨਾਂ ਦੀ। ਤੇ ਉਹ ਬਾਈ ਆਪਣੀਆਂ ਬੱਕਰੀਆਂ ਕਿਹੜੀਆਂ ਮਸ਼ਹੂਰ ਨੇ, ਕਿਹੜੇ ਰੰਗਾਂ ਦੀਆਂ?
ਨਾਗਰੀਆਂ ਡੱਬੀਆਂ ਨੇ ਵੀਰੇ, ਕਾਲੀਆਂ ਡੱਬੀਆਂ ਵੀ ਨੇ।
ਕਾਲੀਆਂ ਡੱਬੀਆਂ ਤੇ ਨਾਗਰੀਆਂ ਹੈ, ਦੋਨੇ ਬੱਕਰੀਆਂ ਇਹਨਾਂ ਦੇ ਰੰਗ ਨੇ ਜਿਹੜੇ ਉਹ ਮਸ਼ਹੂਰ ਨੇ।
ਹਾਂ,
ਇੱਥੇ ਸਾਰੀਆਂ ਬੱਕਰੀਆਂ ਲੈ ਕੇ ਆਏ ਆ ਵੀ ਘਰ ਵਾਲੀਆਂ?
ਉਹ ਘਰੇ ਵੀ ਨੇ ਵੀਰੇ ਉਹਦੇ ਉਰੇ ਕਾ ਉਹ 30 35 ਕ ਬੱਕਰੀਆਂ ਲੈ ਕੇ ਆਇਆ,
ਅੱਛਾ, ਘਰੇ ਕਿੰਨੀਆਂ ਕੁ ਬੱਕਰੀਆਂ ਨੇ ਬਾਈ ਆਪਣੇ ਲਵੇ? ਇੱਥੇ 30 35 ਲੈ ਕੇ ਆਏ ਹੋ, ਘਰੇ ਕਿੰਨੀਆਂ ਨੇ?
ਘਰੇ ਵੇਚ ਨੇ ਵੀਰੇ 20 25।
20 25 ਘਰੇ ਨੇ ਹੈ।
ਹੂੰ
ਠੀਕ ਆ। ਤੇ ਬਾਈ ਬੱਕਰੀਆਂ ਦਿਖਾਵੋਗੇ ਸਾਨੂੰ ਹੁਣ?
ਹਾਂ ਦੇ ਆ ਕਰ ਦੇ ਮੂੰਹ
ਤੇ ਜਿਵੇਂ ਆਹ ਨਾਗਰੀ ਆ ਨਾ, ਕੀ ਹਾਈਟ ਆ ਬਈ ਇਹਦੀ?
ਹੂੰ
ਹਾਈਟ ਵੀਰੇ 40 ਤੋਂ ਬਾਹਰ ਨੂੰ ਦੇਖ ਲਾ।
40 ਤੋਂ ਬਾਹਰ
ਹਾਂ,
ਹਾਈਟ ਦਾ 40 ਤੋਂ ਬਾਹਰ, 42 43 ਐਂ ਨੇ ਸਾਰੀਆਂ ਮਾਰਦੇ ਸਾਰੀਆਂ ਤੇ ਸ਼ਾਟ।
ਵੱਡੀਆਂ ਸਾਰੀਆਂ।
ਸਾਰੀਆਂ ਆਏ ਨੇ ਬਈ ਇਹਨਾਂ ਦੀਆਂ ਬੱਕਰੀਆਂ।
ਹਾਂ ਵੀਰੇ, ਕੋਈ 42 ਕੋਈ 43 ਆ।
ਜੇ ਕੱਲੀਆਂ ਕੱਲੀਆਂ ਦਿਖਾਈਆਂ ਤਾਂ ਟਾਈਮ ਲੱਗੂ ਬਾਹਲਾ। ਤੁਹਾਨੂੰ ਗੱਲਬਾਤ ਕਰਾ ਦਿੰਦੇ ਇਹਨਾਂ ਨਾਲ ਵੀ ਸਾਂਭ ਸੰਭਾਲ ਬਾਰੇ ਹਨਾ।
ਆ ਚਿੱਟੀ ਪੱਟ ਖੜੀ ਆ, 43 ਹੋਊ ਇਹ।
ਲਾਲੀ, ਜਿਵੇਂ ਬਈ ਹੁਣ ਗਰਮੀ ਆ ਗਈ ਤਾਂ ਕੀ ਸਾਂਭ ਸੰਭਾਲ ਹੋਊ ਇਹਨਾਂ ਦੀ?
ਹੁਣ ਬਾ ਵੀਰੇ ਹੋਇਆ ਕੁਛ ਗਾਹਾਂ ਚੱਲੀ ਜਾਣਾ, ਹੁਣ ਦਾਣਾ ਫੱਕਾ ਬਾਹਰੇ ਹੁਣ।
ਅੱਛਾ, ਦਾਣੇ ਦੇ ਵਿੱਚੋਂ।
ਹਾਂ, ਉਹ ਘਰੇ ਘੋਰੇ ਹਰਾ ਹੁਰਾ ਪਾਉਣੇ ਵੀਰੇ।
ਅੱਛਾ, ਘਰੇ ਦਾਣਾ ਪਾਉਂਦੇ ਹੋ?
ਹਾਂ, ਦਾਣਾ ਹਰਾ ਕਿਹੜਾ ਕੋ ਖਾਣ ਕੋਈ ਇੱਕ ਨਹੀਂ ਪਾਉਣੇ ਆ।
ਹਾਂ।
ਇਹਦਾ 12 ਮਹੀਨੇ 30 ਦਿਨ।
ਤੁਹਾਡੇ ਕਿੰਨੇ ਇੱਧਰ ਚਰਾਂਦ ਹੈਗੀ, ਵਧੀਆ ਹੈਗੀ ਚਰਾਂਦ?
ਹਾਂ, ਸਰੀ ਜਾਂਦਾ ਵੀਰੇ, ਟਾਈਮ ਪਾਸ ਹੋ ਜਾਂਦਾ ਵਧੀਆ।
ਟਾਈਮ ਪਾਸ ਹੋਈ ਜਾਂਦਾ।
ਹੂੰ
ਤੇ ਇੱਕ ਤੁਸੀਂ ਬੱਕਰਾ ਕਹਿੰਦੇ ਸੀ ਬਈ ਜਿਹੜਾ ਖੀਰਾ ਦਿਖਾਇਓ।
ਆਹ ਦੇ ਆ
ਆਹ ਖੜਾ ਵੀਰੇ, ਆ ਪੱਠਾ ਤੇ ਕਰ ਦਿਖਾ ਦੇ ਜਰਾ।
ਆ ਆ ਆ ਬੱਕਰੀ ਪਰਾਂ ਕਰੀ
ਆ ਤੀ ਵੀਰੇ।
ਆ ਸੀ।
ਛੱਡ ਦੇ ਪੁੱਤ, ਛੱਡ ਦੇ, ਕੰਨ ਛੱਡ ਦੇ।
ਇਹ ਖੀਰਾ ਬੱਚਾ ਬਾਈ, ਕਿੰਨੀ ਹਾਈਟ ਕਰ ਗਿਆ ਇਹ?
ਹਾਂ, ਖੀਰਾ ਵੀਰੇ।
ਹਾਈਟ ਹੋਊ ਵੀਰੇ 43 ਦੇ ਕਰੀਬ।
43 ਦੇ ਕਰੀਬ। ਇਹ ਨਾਗਰਾ ਹੈਗਾ ਨਾ,
ਹਾਂ ਵੀਰੇ, ਸਾਫ ਲੱਗ ਰਿਹਾ ਜਾ ਕੇ।
ਹਾਂ, ਨਾਗਰ।
ਸਾਫ ਨਾਗਰਾ।
ਠੀਕ ਆ। ਇਹਦਾ ਇੱਥੇ
ਇਹ ਵੱਡੇ ਬੱਕਰੇ ਦਾ ਪੁੱਤ ਆ।
ਇਹ ਨਾਗਰਾ ਵੀਰੇ ਬੱਕਰਾ ਹੈਗਾ ਵੀਰੇ, ਉਹ ਨਾਗਰਾ ਉਹਦਾ ਪੁੱਤ ਆ ਇਹ।
ਉਹ ਲੈ ਕੇ ਨਹੀਂ ਆਏ ਵੱਡਾ ਬੱਕਰਾ?
ਉਹ ਹੈਗਾ ਵੀਰੇ, ਉਹ ਛੱਡਿਆ ਕਿਤੇ ਗਿਆ ਹੋਇਆ, ਛੱਡਿਆ।
ਕਰਿਆ ਕਿ ਛੱਡਿਆ ਹੋਇਆ ਕਿਤੇ?
ਗਿਆ ਹੈ ਗਦਰੇਸਤਰੀ।
ਕਿਤੇ ਗਿਆ ਹੋਇਆ ਬਈ ਇਹ ਉਹਦਾ ਬੱਕਰਾ। ਬੱਕਰੀਆਂ ਜ਼ਿਆਦਾ ਕਰਕੇ ਨਾ ਸਮਾਰ ਕੇ ਦਿੰਦਾ ਨਹੀਂ। 43 inch height ਕਹਿੰਦੇ ਇਹਦੀ ਖੀਰੇ ਬੱਚੇ ਦੀ। ਫਿਰ ਕਿੰਨੀ ਹਾਈਟ ਕਰ ਜੂ ਬਾਈ ਇਹ?
ਹੈਡ ਵੀਰੇ ਜਾਊ ਪਿਓ ਵਾਲੇ ਥਾਂ ਵੀ।
ਜਾਊਗਾ
ਹਾਂ, 46 47 ਤੇ ਜਾਊ।
46 47 ਤੇ ਜਾਊਗਾ। ਠੀਕ ਆ। ਤੇ ਕੋਈ ਵੱਡੀ ਸਾਰੀ ਬੱਕਰੀ ਦਿਖਾਓ ਬਾਈ ਕਿ ਜਿਹੜੀ ਸਾਰਿਆਂ ਤੋਂ ਵੱਡੀ ਹਾਈਟ ਦੀ ਹੋਵੇ ਤੁਹਾਡੇ ਲਵੇ।
ਹਾਈਟ ਤਾਂ ਵੀਰੇ ਸਾਰੀਆਂ ਤਕਰੀਬਨ ਇੱਕੋ ਜਿਹੀਆਂ ਨੇ। ਕਾਹ ਦੇਖ ਲਾ ਲੈ।
ਇਹ ਕਿੰਨੀ ਹਾਈਟ ਹੋਏ ਇਹਦੀ?
ਇਹ ਵੀਰੇ ਹੋਊ 43 ਦੇ ਕਰੀਬ।
43 ਇੰਚ ਦੇ ਕਰੀਬ ਹੈ।
ਹਾਂ ਹਾਂ, ਦੇਖ ਲੈ, ਮੇਰੀ ਛਾਤੀ ਤੱਕ ਆਉਂਦੀ ਆ।
ਹਾਂ, ਵੱਡੀ ਬੱਕਰੀ ਆ ਨਾ ਬਹੁਤ।
ਹਾਂ ਹਾਂ ਵੀਰੇ,
ਲੈ ਵੇ ਇਹ ਬਾਈ ਜਿਵੇਂ ਤੁਹਾਡੀਆਂ ਪੱਠਾਂ ਹੁਣ ਐਡੀ ਐਡੀ ਹਾਈਟ ਕਰ ਜਾਂਦੀਆਂ ਨੇ ਹਨਾ, ਤਾਂ ਇਹ ਕੀ ਸਾਂਭ ਸੰਭਾਲ ਦੇ ਫਰਕ ਆ ਕਿ ਬਲੱਡ
ਕਾਲੀ ਡੱਬੀ ਪਰੇ ਖੜੀ ਆ। ਕਾਲੇ ਪਲੂਣ ਆ ਪੱਟ ਵੀਰੇ ਆ।
ਸਾਂਭ ਸੰਭਾਲੇ, ਬਾਕੀ ਪੁਰਾਣੀ ਬਲੱਡ ਲਾਈਨ ਤੁਰੀ ਆਉਂਦੀ ਆ ਵੀਰੇ।
ਲੈਣੀ ਆ? ਅੱਛਾ, ਪੁਰਾਣੀ ਬਲੱਡ ਲਾਈਨ ਆ, ਉਹਦੇ ਕਰਕੇ ਹਾਈਟ ਚੱਕਦੀਆਂ ਨੇ ਇਹ।
ਉਹ ਘਰ ਦੇ ਨੇ ਵੀਰੇ ਸਾਰੀਆਂ।
ਘਰ ਦੀ ਬਲੱਡ ਲਾਈਨ ਇਹਨਾਂ ਦੀ ਸਾਰੀ।
ਆ ਪਲੂਣ ਪੱਠ ਦਿਖਾਈ ਬਾਈ, ਕਰੀ ਮੂਰ ਨੂੰ
ਹਾਂ, ਪਲੂਣ ਪਾਠਾ ਚਾਰ ਦੰਦ।
ਚਾਰ ਦੰਦ ਆ ਦੇ ਲਾ ਪੱਠ ਕੋਈ
ਮਾੜਾ ਜਿਹਾ ਨੂੰ। ਪਲੂਣ ਪੱਠ ਨੇ 40 ਇੰਚ ਕਰੀ ਗਾਹਾਂ ਨੂੰ ਪ੍ਰੇਮੀ। ਆਹ ਦੇਖੋ ਬਾਈ, ਪਲੂਣ ਪੱਠਾਂ ਦੀ ਹਾਈਟ 40 40 ਇੰਚ ਇਹਨਾਂ ਦੀ। ਇਹ ਕਾਲੇ ਰੰਗ ਚ ਆ ਬਾਈ ਹੈ।
ਆ ਨਾਗਰੀ ਫੜ ਕੇ ਲਿਆ, ਨਾਗਰੀ ਆ ਫੜ ਲਿਆ।
ਇਹ ਵੀ ਇਹਨਾਂ ਚ ਹੀ ਆ।
ਹਾਂ ਹਾਂ ਵੀਰੇ, ਇਹਨਾਂ ਜਿਹਨੇ ਇਕੱਠੀਆਂ ਨੇ ਸਾਰੀਆਂ।
ਹਾਂ ਹਾਂ, ਇਹਨਾਂ ਵਿੱਚੋਂ ਹੀ ਨੇ ਵੀਰੇ ਪੈਦਾ ਹੁੰਦੀਆਂ ਇਹ। ਇਹਨਾਂ ਵਿੱਚੋਂ ਹੀ ਸਾਰੀਆਂ।
ਆ ਜਮਾਂ ਪਿਓਰ ਨਾਗਰੀ।
ਆਹ ਆ ਗਈ ਨਾਗਰੀ ਵੀਰੇ,
ਇਹਦੀ ਵੀ ਹਾਈਟ ਹੋਊ ਬਾਈ 42
ਹੈਗੀ ਆ, ਹੈਗੀ ਆ ਵੀਰੇ ਇਹਦੀ ਵੀ।
42 ਇੰਚ।
ਹਾਂ ਵੀਰੇ,
ਘੋੜੀਆਂ ਨਾਲ ਦੀਆਂ ਬੱਕਰੀਆਂ ਨੇ ਬਾਈ ਇਹ, ਹਾਈਟ ਚੰਗੀ ਆ ਇਹਨਾਂ ਦੀ।
ਆਹ ਦੇਖ ਲੈ ਲੈ।
ਸੰਗਣਾ ਮਾਰਾ
ਇਹ ਕਿੰਨੇ ਦੰਦ ਆ ਇਹ?
ਇਹ 6 ਦੰਦ ਹੋਊ ਵੀਰੇ,
ਕ੍ਰਾਸ ਕਿੰਨੇ ਦੰਦਾਂ ਦੇ ਕਰਾਉਂਦੇ ਫਿਰ ਬੱਕਰੀ ਬਾਈ?
6 ਤੇ ਹੀ ਹੁੰਦੀ ਹੈ ਵੀਰੇ।
ਸਿਹਤ ਹੀ ਹੁੰਦੀ ਆ।
ਹਾਂ ਵੀਰੇ, ਜੇ ਬਾਹਲੀ ਹਾਈਟ ਚੱਕ ਜੇ ਫਿਰ 4 ਤੇ ਵੀ ਕਰਾ ਦਿੰਦੇ ਆ, ਨਹੀਂ 6 ਤੇ ਹੀ ਹੁੰਦੀ, ਹਾਈਟ ਦੇ ਹਿਸਾਬ ਨਾਲ।
ਹਾਈਟ ਕਰ ਜਾਂਦੀ ਆ ਉਦੋਂ? ਅੱਛਾ, ਹਾਈਟ ਦੇ ਹਿਸਾਬ ਨਾਲ ਕਰਾਉਂਦੇ ਹੋ। ਹਾਈਟ ਦੇ ਹਿਸਾਬ ਨਾਲ ਕਰਾਉਂਦੇ ਆ ਬਾਈ ਬੱਕਰੀ ਇਹ।
ਹਾਂ ਹਾਂ,
ਤੇ ਬਾਕੀ ਫਿਰ ਉਹ ਕਿਹੜੀ ਰੁੱਤ ਸਹੀ ਹੁੰਦੀ ਆ ਬਾਈ ਬੱਕਰੀ ਕ੍ਰਾਸ ਕਰਾਉਣ 'ਚ?
ਰੁੱਤ ਤਾਂ ਵੀਰੇ ਜਾਂ ਤਾਂ ਹੁਣ ਆਹ ਦੇ ਲੋਹੜੀ ਵੇਲੇ ਸੂੰਦੀਆਂ ਬੱਕਰੀਆਂ, ਜਾਂ ਫਿਰ ਉਧਰ ਅੱਸੂ ਕੱਤੇ ਸੂੰਦੀਆਂ।
ਹਾਂ, ਅੱਸੂ ਕੱਤੇ ਉਹ ਵਧੀਆ ਰੁੱਤ ਹੁੰਦੀ ਐ।
ਕੱਤੇ ਜੇ ਬਾਲੀਆਂ ਵਧੀਆ ਰਹਿੰਦੀਆਂ। ਹਾਂ, ਜੇਠ ਚ
ਕੱਤੇ ਜਵਾਈ, ਹਾਂ, ਗਾਹਾਂ ਮਹੀਨੇ ਕ੍ਰਾਸ ਹੋਈਆਂ ਤੇ ਅੱਸੂ ਕੱਤੇ ਸੂ ਪੈਂਦੀਆਂ ਨੇ।
ਜੇਠ 'ਚ। ਠੀਕ ਆ। ਬੱਚੇ ਕਿੰਨੇ ਦਿੰਦੀਆਂ ਨੇ ਬਾਈ ਬੱਕਰੀਆਂ ਫਿਰ ਇਹ?
ਬੱਚੇ ਦਾ ਵੀਰੇ ਕੋਈ 2 ਦੇ ਦਿੰਦੀ ਆ, ਕੋਈ 3 ਦੇ ਦਿੰਦੀ ਆ।
ਵੱਡੀ ਤਿੰਨ ਦੇ ਦਿੰਦੀ ਆ ਵੀਰੇ।
ਇਹਦਾ ਬਸ ਮੇਨ ਤਾਂ ਰੱਬ ਦੇ ਹੱਥ ਹੀ ਆ ਵੀਰੇ।
ਜੇ ਕੋਈ ਵੱਡੀ ਹਾਈਟ ਦੀ ਆ ਜਾਂ ਵੱਡਾ ਉਹ?
ਹਾਈਟ ਦਾ ਕੋਈ ਮੇਜਰ ਨਹੀਂ, ਇੱਕ ਵੀ ਦੇ ਦਿੰਦੀ ਆ, ਵੱਡੀ ਹਾਈਟ ਵਾਲੀ ਵੀ
ਅੱਛਾ,
ਹਾਂ, ਵੱਡੇ ਵੱਡੇ ਇੱਕੇ ਦਿੰਦੇ ਨੇ ਬੱਚੇ।
ਇੱਕ ਹੀ ਦਿੰਦੀਆਂ ਨੇ।
ਠੀਕ ਆ।
ਇਹਦਾ ਕਹਿੰਦਾ ਇੱਕ ਦੋ ਦਿਨ ਵਧੀਆ ਗੱਲ ਆ ਯਾਰ,
ਇੱਕ ਦੋ
ਇੱਕ ਬੱਚਾ ਪਲਦਾ
ਤਿੰਨ ਤਿੰਨ ਬੱਚਿਆਂ
ਦਿਨ ਵੀ ਪਲ ਜਾਂਦਾ,
ਵਧੀਆ,
ਦਾ ਪਾਲਦੇ ਨਾਲ ਬੱਕਰੀਆਂ
ਵਧੀਆ ਪਲ ਜਾਂਦਾ ਹਨਾ।
ਹਾਂ, ਟੌਪ ਪਲਦਾ ਵੀਰੇ, ਨਾਲੇ ਬੱਕਰੀ
ਠੀਕ ਆ।
ਬੰਦੇ ਉਹ ਦੋ ਮੇਮਣੇ ਵਧੀਆ ਪਾਲਦੇ ਨੇ ਵੀਰੇ।
ਬਸ ਜਾਂ 2 ਮਹੀਨੇ ਨਹੀਂ ਵਧੀਆ ਪਲਦੇ ਬੱਕਰੀ।
ਹਾਂ, ਉਹ ਤੇ ਜਾਂਦੀ ਉੱਥੇ ਪਾ ਲਾਂਦੇ ਵੀਰੇ।
ਦੋ ਮੇਮਣੇ,
ਸ਼ੇਰੀਆਂ ਜੋੜੀ ਆ ਗਈ ਆ ਦੇ।
ਇਹ ਸ਼ੇਰੀਆਂ ਦੀ ਜੋੜੀ ਹੈ।
ਹਾਂ ਵੀਰੇ,
ਪਰ ਇੱਥੇ ਕੋਈ ਵੇਚੋਗੇ ਵੀ ਬੱਕਰੀ ਕੱਲਿਆਂ ਦਿਖਾਉਣ ਖਾਤਰ ਹੀ ਵੇਚਣਾ ਆ?
ਨਹੀਂ ਨਹੀਂ ਵੀਰੇ, ਵੇਚਣ ਵਾਲੀਆਂ ਸ਼ੌਂਕ ਵਾਲੀਆਂ ਨੇ ਸਾਰੀਆਂ।
ਇਹਦਾ ਹੀ ਆਏ ਨੇ ਬਈ ਆਪਦਾ ਸ਼ੌਂਕ ਪੂਰਾ ਕਰਨ ਹਨਾ।
ਹਾਂ, ਸ਼ੌਂਕ ਵਾਲੀਆਂ ਨੇ।
ਆ ਠਰਕ ਵਾਲੇ ਤਾਂ ਆ ਗਿਆ, ਨਹੀਂ ਤਾਂ ਸਾਨੂੰ ਸ਼ੌਂਕ ਦੀ ਬੰਦਾ ਕਹਿੰਦਾ ਜਾਣਾ ਵਾ ਚੱਲ ਯਾਰ।
ਅੱਛਾ,
ਆ ਡੱਬੀ ਫੜ ਲਿਆ, ਕਾਲੀ ਡੱਬੀ
ਲਓ ਬਈ ਬੱਕਰੀਆਂ
ਹਾਂ ਜੀ,
ਆ ਕਿ ਚਿੱਟੀ ਪੱਟ ਫੜ ਲਈ ਉਦੋਂ ਬਾਅਦ।
ਦੇਖੀ ਚੱਲੋ ਯਾਰ, ਬੱਕਰੀਆਂ ਵਾਲੀਆਂ ਘੈਂਟ ਨੇ। ਕਾਲੇ ਵਰਗੇ ਆ ਗਏ ਇੱਧਰ ਬਿੰਜੋ ਕੇ ਵਾਲੇ। ਆਹ ਦੇਖੋ ਬਈ ਬੜੀ ਬੱਕਰੀ ਇਹਨਾਂ ਦੀ ਡੱਬੀ।
ਹਾਂ ਹਾਂ ਵੀਰੇ, ਹਾਂ ਆ ਗਈ ਵੀਰੇ।
ਇਹਦੀ ਕਿੰਨੀ ਹਾਈਟ ਆ ਬਈ?
ਇਹ ਵੀਰੇ ਹੋਊ 43 ਦੇ ਕਰੀਬ।
43 ਦੇ ਕਰੀਬ ਹੈ।
ਹਾਂਜੀ, ਦੇਖ ਲਾ ਹੁਣ ਆਉਂਦੀ ਕਿੱਥੇ ਆ ਮੇਰੇ।
ਠੀਕ ਆ। ਇੱਥੇ ਥੋੜੀ ਦਿੱਕਤ ਆਉਂਦੀ ਆ ਬਈ ਬੱਕਰੀਆਂ ਦਿਖਾਉਣ 'ਚ, ਜ਼ਿਆਦੇ ਬੱਕਰੀਆਂ
ਹੁਣ
ਆ ਚਿੱਟੀ ਪੱਟ ਫੜ ਕੇ
ਕਰਕੇ।
ਤਾਂ ਬਹੁਤ
ਲਿਆ।
ਤੇ 43 ਇੰਚ ਇਹਦੀ ਹਾਈਟ ਆ।
ਘੁਮਾਤੀਆਂ ਆਪਾਂ ਨੇ ਇਹ, ਹੁਣ ਤਾਂ ਬਾਲੇ ਬੱਕਰੇ ਬੱਕਰੇ ਦੇ ਤੇ ਵੀਰੇ, ਗਾਹਾਂ ਦੀ ਹੋਈ ਜਾਂਦੀਆਂ ਨੇ।
ਕੈ ਦੰਦ ਹੋ ਗਈ ਇਹ?
ਇਹ ਵੀਰੇ ਦੰਦ ਪੂਰੇ ਕਰ ਗਈ।
ਪਰ ਮੇਮਣੇ ਮੇਮਣੇ ਦੇਈ ਜਾਂਦੇ ਆਪਾਂ।
ਕਿੰਨੇ ਸੂਏ ਲੈ ਲਏ ਤੋਂ?
ਇਹ ਵੀਰੇ ਦੂਏ ਸੂਏ ਸੂਈ ਜਾਣ।
ਅੱਠ ਦੰਦ ਵੀ ਹੂੰ ਵੀਰੇ, ਕਿਸੇ
ਦੂਜੇ ਸੂਏ।
ਹਾਂ ਵੀਰੇ,
ਕੋ ਭੈਣ ਭਾਈ ਕੋ ਫਾਇਦਾ ਯਾਰ, ਅਸੀਂ ਨਹੀਂ ਯਾਰ ਜਵਾਬ ਨਹੀਂ।
ਠੀਕ ਆ। ਫਿਰ ਇਹਨਾਂ ਦੀਆਂ ਪੱਠਾਂ ਗਾਹਾਂ ਪਾਲ ਲੈਣੇ ਹੋ ਹੈ।
ਹਾਂ ਵੀਰੇ, ਪੱਠਾਂ ਹੀ ਪਲਦੀਆਂ ਨੇ।
ਬੱਕਰੇ ਸੇਲ ਆ?
ਹਾਂ, ਬੱਕਰੇ ਕੋ ਘਰੇ ਰੱਖ ਲਿਆ ਕੋਈ ਚੰਗਾ।
ਹਾਂ, ਇਹ ਚੰਡੀਗੜ੍ਹ ਦੇ ਦੀ ਵੀਰੇ ਪੱਠ, ਉਹਦੀ ਪੱਠ ਆ ਇਹਦੀ, ਚੰਡੀਗੜ੍ਹ ਦੇ ਦਿੱਤੀ ਲਾਲੇ ਨੂੰ ਅਸੀਂ
ਅੱਛਾ, ਆ ਪਰਾਂ ਕਰੀ ਬਈ ਬੱਕਰਾ,
ਇਹਦੀ ਮਾਂ ਦਿੱਤੀ।
ਚਿੱਟੀ।
ਹਾਂ, ਇਹਦੀ ਮਾਂ
ਆ ਪਰਾਂ ਕਰੀ।
ਇਹ ਚਿੱਟੀ ਬੱਕਰੀ।
ਉਹ ਲਾ ਲਿਓ ਦਿੱਤੀ ਚੰਡੀਗੜ੍ਹ ਨੇ ਵੀਰੇ।
ਅੱਛਾ, ਇਹਦੀ
ਹਾਂ ਵੀਰੇ, ਉਹਦੀ
ਚਿੱਟੀ ਇਹੋ ਜਿਹੀ ਵੀਰੇ ਆ ਲਾਲ ਡੱਬੀ।
ਹਾਈਟ ਕਿੰਨੀ ਆ?
ਹਾਈਟ ਵੀਰੇ 43 ਇੰਚ ਦੀ ਇਹਦੀ ਮਾਂ ਦੀ।
ਇਹਦੀ ਕਿੰਨੀ ਹੋ ਗਈ?
ਉਹ ਮੁੰਡਾ ਹੈਗਾ ਹੈ ਨਹੀਂ ਉਰੇ ਨੇ, ਉੱਥੇ ਆਇਆ ਹੋਇਆ ਵੀਰੇ ਮੇਲੇ ਤੋਂ।
ਇਹਦੀ ਵੀਰੇ ਉੱਥੇ ਹੀ ਜਾਊ, ਇਹ ਉਹ 42 ਬੂਲੀ ਇਹਦੀ ਵੀ ਇਸ ਟਾਈਮ।
ਅੱਛਾ, 42 ਇੰਚ ਇਹਦੀ ਆ ਹਾਈਟ।
ਫਿਰੋਜ਼ਪੁਰ ਨਾ ਉਹ ਪਿੰਡ ਨਹੀਂ ਪਤਾ ਉਹਦਾ ਵੀਰੇ ਕਿਹੜਾ, ਉਹਨਾਂ ਨਗਾਮਾ ਰਹਿੰਦਾ ਮੁੰਡਾ।
ਬੱਕਰੀਆਂ ਚੰਗੀਆਂ ਨੇ। ਆ ਕਾਲੇ ਰੰਗ ਦੀ ਆ ਤਾਂ ਦਿਖਾਤੀ ਆ ਨਾ ਬਾਈ ਭਲੂਣ ਪੱਠ।
ਹਾਂ ਹਾਂ ਵੀਰੇ ਦਿਖਾਤੀ। ਹੋਰ ਫੜ ਲਿਆ ਇਧਰ ਕੋਈ ਆ ਲੋਹੀ ਪੱਟ ਫੜ ਕੇ ਲਿਆ, ਉਹ ਲੋਹੀ ਫੜ ਲਿਆ ਇਧਰ।
ਅੱਛਾ, ਨਗਾਮਾ ਫਾਰਮ ਉਹਨੂੰ ਦਿੱਤੀ ਆ। ਠੀਕ ਆ।
ਉਹ ਪਰ ਲਈ
ਲੋਹੀ ਉਹ ਪਰੇ ਖੜੀ ਜਿਹੜੀ ਪਰੇ
ਆ ਲੋਹੀ ਦਿਖਾ ਦੇ ਬਾਈ।
ਦੋਏ ਆ ਦੋਏ ਫੜ ਲਿਆ।
ਆ, ਦੋਏ ਫੜ ਲਿਆ ਲੋਹੀਆਂ, ਦੋਏ ਫੜ ਲਿਆ, ਦੋਏ
ਆ ਵੀ ਲੈ ਜਾ, ਲੈ ਜਾ।
ਦੋਏ ਫੜ ਲਿਆ।
ਉਹ ਯਾਰ ਅਗਲਾ ਕਹਿੰਦਾ ਪੂਰੀ ਯਾਰ ਚੱਲੀ ਜਾਂਦੀ ਵੀਰੇ, ਅਗਲਾ ਕਹਿੰਦਾ ਪਾਕਿਸਤਾਨੀ ਫਲਾਣਾ, ਤੈਨੂੰ ਪਤਾ ਇਹਦਾ ਗਾਂ ਦੀ ਖੂਨ ਬਦਲਿਆ, ਪਾਕਿਸਤਾਨ ਕਿਹੜਾ ਜਾਣ ਦਿੰਦਾ ਨਹੀਂ।
ਲੈ ਦੇਖ ਲੈ ਵੀਰੇ
ਇਹ ਹੈਗੀਆਂ ਲੋਹੀਆਂ।
ਪਲੂਣਾ
ਪਾਕਿਸਤਾਨ ਕਿਵੇਂ ਕਹਿੰਦਾ ਬਾਈ ਕਿਹੜੀਆਂ?
ਪਿੰਡਾਂ ਦਾ ਬੱਕਰਾ ਲੈ ਜਾਂਦਾ, ਕਿਹੜਾ ਅਗਲਾ ਊਂ ਨਹੀਂ ਜਾਣ ਦਿੰਦਾ।
ਉਹ ਇੱਥੇ ਨੇ ਵੀਰੇ ਪਾਕਿਸਤਾਨੀਆਂ ਤਾਂ ਤੋਂ ਹੀ ਕਹੀ ਜਾਂਦਾ ਅਗਲਾ।
ਅੱਛਾ,
ਆਹ ਦੇਖ ਲੈ ਲੋਹੀਆਂ ਦੀ ਜੋੜੀ ਆ ਗਈ।
ਹਾਂ
ਲੋਹੀਆਂ ਦੀ ਜੋੜੀ ਆ ਵੀ ਲੋਹੀ ਪੱਠ ਨਾ
ਹਾਂ ਹਾਂ ਇਹ ਵੀ ਲੋਹੀ ਆ ਵੀਰੇ, ਪਲੂਣਾ ਹੀ ਨੇ,
ਪਲੂਣਾ ਹੀ ਨੇ ਵੀਰੇ, ਆ ਦੋ ਆ ਦੂਏ ਸੂਆ
ਪਲੂਣਾ। ਠੀਕ ਹੈ।
ਪਲੂਣਾ ਹੀ ਸੂਈ ਨੇ ਹੁਣ ਸੋਣਾ ਦੂਏ ਨੂੰ।
ਇੱਕੋ ਪਰੇ ਖੜੀਆਂ ਲੋਹੀਆਂ, ਕਈ ਨੇ ਲੋਹੀਆਂ ਦੇ ਵੀ ਫਰਕ ਆਪਾਂ ਨੂੰ ਸਾਰਿਆਂ ਦੇ ਹੀ ਆ,
ਆਹ ਖੜੀ ਆ ਇੱਕ ਲੋਹੀ ਆ ਦੇ, ਰੰਗ ਸਾਰੇ ਹੀ ਮਿਲਣਗੇ ਇੱਥੇ, ਕਾਲੀ ਡੱਬੀ ਲੋਹੀ ਭੂਰੀ ਸਾਰੀਆਂ ਮਿਲਣਗੀਆਂ, ਟੋਟਲ
ਰੰਗ ਸਾਰੇ ਕਾਲੇ, ਲੋਹੇ, ਡੱਬੇ, ਚਿੱਟੀ ਜਮਾ।
ਜਮਾਂ ਹੀ ਚਿੱਟੀ ਮੇਰੂਆਂ
ਸਾਰੀਆਂ ਮਿਲਣਗੀਆਂ। ਸਫੈਦ ਵੀ ਮਿਲਦੀਆਂ ਨੇ।
ਇੱਥੇ ਲੈ ਕੇ ਆਇਆ ਚਿੱਟੀ ਜਮਾ।
ਆਹ ਲੋਹੀਆਂ ਹੋਰ ਆ ਗਈ ਜੋੜੀ ਆਹ ਦੇ ਲੋਹੀਆਂ ਦੀ,
ਲੋਹੀਆਂ ਦੇ ਕਈ ਨੇ, ਦੋ ਤਿੰਨ ਘਰੇ ਛੱਡਿਆ ਸੀ, ਇਹ ਬਾਹਲੀਆਂ
ਆਹ ਸੀ ਲੋਹੀਆਂ।
ਆਹ ਆ ਗਈ ਲੋਹੀਆਂ ਦੀ ਜੋੜੀ।
ਗੱਡੀ 'ਚ ਨਹੀਂ ਪੈਂਦੀਆਂ ਬੱਕਰੀਆਂ ਦੇ ਉੱਪਰ।
ਲੈ
ਅੱਛਾ,
ਲੈ ਦੇਖ ਲੈ।
ਲਓ ਵੀ ਲੋਹੀਆਂ ਸਾਰੇ ਤਰ੍ਹਾਂ ਦੇ ਰੰਗ ਨੇ ਬਾਈਆਂ ਲਵੇ।
ਹਾਂ ਵੀਰੇ ਟੋਟਲ ਕਲਰ ਨੇ
ਜਿਵੇਂ ਆਹ ਡੱਬੀ ਖੜੀ ਆ,
ਸਾਰੀਆਂ ਡੱਬੀਆਂ, ਕਾਲੀਆਂ ਡੱਬੀਆਂ, ਲਾਲ ਡੱਬੀਆਂ ਸਾਰੀਆਂ ਨੇ, ਸਾਰੇ ਰੰਗ ਮਿਲਣਗੇ ਇੱਥੋਂ।
ਸਾਰੀਆਂ ਮਿਲਣਗੀਆਂ। ਠੀਕ ਆ। ਵੱਡਾ ਬੱਕਰਾ ਤਾਂ ਨਹੀਂ ਲੈ ਕੇ ਆਏ ਵੀਰੇ ਫਿਰ? ਉਹ ਬਾਅਦ ਚ ਗਿਆ ਹੋਇਆ ਨਾ ਤੁਸੀਂ ਕਿਹਾ ਆਇਆ, ਫਿਰ ਛੱਡ ਦਿੰਦੇ ਹੋ ਬੱਕਰਾ ਤੁਸੀਂ?
ਨਹੀਂ ਵੀਰੇ ਵੱਡਾ ਬੱਕਰਾ ਨਹੀਂ, ਆ ਗਿਆ ਹੋਇਆ। ਹਾਂ ਵੀਰੇ ਦੇਣਾ ਪੈਂਦਾ ਫਿਰ ਆਪਦੀ ਲਿਹਾਜ਼ ਚ।
ਅੱਛਾ, ਊਂ ਜੇ ਕੋਈ ਬਾਈ ਊਂ ਕ੍ਰੋਸਿੰਗ ਲਈ ਤਾਂ ਨਹੀਂ ਛੱਡਦੇ?
ਨਾ ਆਹ
ਊਂ ਤਾਂ ਵੀਰੇ ਕਦੇ
ਊਂ ਨਹੀਂ ਛੱਡਦੇ।
ਘਰ ਘਰ ਦੀਆਂ ਕਰਾਉਣੇ ਵੀਰੇ, ਭੈਣ ਭਾਈ ਰਿਸ਼ਤੇ ਰੁਸ਼ਤੇਦਾਰ ਲੈ ਜਾਂਦੇ ਨੇ ਆਪਣੇ।
ਕਰ ਕੁਰ ਦੀਆਂ ਨੇ
ਠੀਕ ਹੈ, ਰਿਸ਼ਤੇਦਾਰ ਲੈ ਜਾਂਦੇ ਨੇ ਗਾਹਾਂ ਦੀ ਗਾਹਾਂ।
ਆਹ ਵੱਡਾ ਬੱਕਰਾ ਦਿੱਤਾ ਨਹੀਂ ਜਵਾਬ ਜੀ ਵੇਚਿਆ ਬਹੁਤ, ਉਹ ਖਰਾਬ ਹੋ ਗਿਆ ਬੱਕਰਾ ਵੱਡਾ।
ਹੂੰ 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 ਠੀਕ ਆ।
ਆਇਆ ਸਾਂਭ ਵੀ ਨਹੀਂ ਕਰਦਾ ਯਾਰ ਲਿਆ ਕੇ ਬੱਕਰਾ ਅਗਲਾ, ਸਾਂਭ ਵੀ ਨਹੀਂ ਕਰਦਾ ਅਗਲਾ, ਉਨੀ ਜਿੰਨੀ ਸਾਂਭ ਭਾਲਦਾ ਬੱਕਰਾ ਉਨੀ ਕਰਦਾ ਨਹੀਂ ਫਿਰ ਅਗਲਾ।
ਤੇ ਇਹ ਬੱਕਰੀਆਂ ਨੇ ਹੈ ਉਹਨੇ ਸਾਹਮਣੇ ਆ।
ਹਾਂ
ਫਿਰ ਬੱਕਰਾ ਵੀ ਨਾਲ ਲੈ ਜਾਂਦੇ ਹੋ ਮਾਲ ਦੇ ਚਾਰਨ?
ਆਹ ਆਇਆ ਤੂੰ ਵੀ ਗਾਹਾਂ ਆਇਆ ਵੀਰੇ।
ਨਾ ਨਾਲ ਹੀ ਜਾਂਦੇ ਨੇ ਵੀਰੇ, ਨਾਲ ਹੀ ਜਾਂਦੇ ਨੇ।
ਨਾ ਬੱਕਰਾ ਲੈ ਜਾਂਦੇ ਹੋ ਨਾਲ ਮਾਲ ਦੇ ਚਾਰਨ?
ਹਾਂ ਬਾ ਨਾਲ ਹੀ ਜਾਂਦੇ ਨੇ ਵੀਰੇ,
ਹਾਂ ਬਾਈ ਐ ਘੁਮਾ ਦੀ ਸਾਰਿਆਂ ਦੀ ਚੰਗਾ ਵੀਡੀਓ 'ਚ ਘੁਮਾ ਦਿਆ ਵੀਰੇ ਉਹਨਾਂ ਦੀ ਵੀ ਯਾਰ ਮਾੜੀ
ਸਾਰੇ ਆਪਣੇ ਹੀ ਨੇ ਬੰਦੇ
ਲੈ ਸਾਰਿਆਂ ਦੀ ਘੁਮਾ ਦਿੰਦੇ ਆ ਬਈ।
ਆਪਣੇ ਬੰਦੇ ਪਰੇ ਬਾਈ ਬੈਠਾ ਘੁਮਾ ਦੇ, ਕੋਈ ਚੱਕਰ ਨਹੀਂ।
ਸਾਰੇ ਘੁਮਾ ਦਿਓ। ਬਾਈ ਬੈਠਾ ਉਧਰ, ਉਹ ਦੇ ਬਾਈ ਦੇ ਮਾਰ ਦੇ।
ਠੀਕ ਹੈ।
ਬਾਈ ਨੂੰ ਪੁੱਛ ਲਾ ਕੋਈ ਮਾੜਾ ਮੋਟਾ ਜਾ ਕੇ, ਕੋਈ ਨਹੀਂ ਉਹਦੀ ਬੱਕਰੀਆਂ ਕੋਈ ਚੱਕਰ ਨਹੀਂ ਹੈਗਾ।
ਲੈ
ਉਹ ਹੱਥ ਖੜੇ ਕਰੀ ਜਾਂਦਾ ਐ।
ਨਹੀਂ ਉਹ ਲਵੇ
ਲੈ ਲੈ ਲੈ,
ਲੈ ਹੋ ਲਵੇ, ਲੈ ਬਾਈ ਦਾ ਕਰਕੇ ਚਾਰ ਗੱਲ।
ਲਵੇ ਲਓ ਮਾੜਾ ਸਿਆਣਾ ਬੰਦਾ ਤੇਰੀਆਂ ਨੇ ਕਿਹਾ ਬੱਕਰੀਆਂ ਆ ਬੈਠੇ ਹੋ ਯਾਰ, ਇਹਦੀਆਂ ਨੇ ਕੋਈ ਚੱਕਰ ਨਹੀਂ।
ਪੁੱਛਦੇ ਆ, ਪੁੱਛਦੇ ਆ। ਕੀ ਹਾਲ ਆ ਜੀ?
ਠੀਕ ਆ, ਠੀਕ ਆ, ਵਧੀਆ।
ਤੇ ਕੋਈ ਤਜਰਬਾ ਸਾਂਝਾ ਕਰੋ ਜੀ ਪੁਰਾਣਾ, ਜਿਵੇਂ ਤੁਸੀਂ ਪੁਰਾਣੇ ਬੰਦੇ ਹੋ,
ਤਜਰਬਾ ਕਾਹਦਾ ਪੁੱਛਣਾ
ਕੋਈ ਬੱਕਰੀਆਂ ਦਾ ਜਿਵੇਂ ਸਾਂਭ ਸੰਭਾਲ ਬਾਰੇ। ਜਿਵੇਂ ਤੁਸੀਂ ਪਹਿਲਾਂ ਸਾਂਭਦੇ ਸੀ ਬੱਕਰੀਆਂ, ਚੰਗਾ ਦੁੱਧ ਹੁੰਦਾ ਸੀ, ਹਾਈਟ ਵੀ ਚੰਗੀ ਹੁੰਦੀ ਤੁਹਾਡੀਆਂ ਬੱਕਰੀਆਂ ਦੀ, ਤਾਂ ਹੁਣ ਵੀ ਹਾਈਟ ਵਧੀਆ ਨਾ।
ਕੰਮ ਸਾਡੀ ਦਾ।
ਜਿਵੇਂ ਆਪਾਂ ਹੁਣ ਦੇਖਦੇ ਹਾਂ ਤਾਂ ਬੱਕਰੀਆਂ ਦੀ ਹਾਈਟ ਆ ਜਿਹੜੀ ਉਹ ਘੱਟੀ ਘੱਟ ਹੁੰਦੀ ਆ।
ਹਾਂ
ਮੰਨ ਕੇ ਚੱਲ 39 ਕੁ ਇੰਚ ਵਾਲੀ ਬੱਕਰੀ ਨੂੰ ਐਂ ਕਹਿ ਦਿੰਦੇ ਆ ਵੀ ਜਮਾ ਟੌਪ ਤੇ ਆ।
ਹਾਂ,
ਤੇ ਇਹਦੇ ਬਾਰੇ ਦੱਸੋ ਕੋਈ ਸਾਂਭ ਸੰਭਾਲ ਬਾਰੇ ਕੋਈ ਤਜਰਬਾ।
ਸਾਂਭਣ ਨੂੰ ਤਾਂ ਹੁਣ ਖੁਰਾਕ ਹੀ ਭਾਵ ਜਿੰਨੀ ਮਰਜ਼ੀ ਪਾਈ ਜਾ, ਆਪੇ ਵਧੀਆ ਬਣ ਜਾਂਦੀ।
ਅੱਛਾ,
ਹੁਣ ਅੱਗੇ ਵਾਲੀ ਖੁਰਾਕ ਹੀ ਨਹੀਂ ਰਹੀ, ਸਾਡੇ ਵਾਲੀ ਤਾਂ ਖੁਰਾਕ ਹੀ ਨਹੀਂ ਹੈਗੀ ਸਮਝ।
ਕੀ ਕੀ ਪਾਉਂਦੇ ਹੁੰਦੇ ਸੀ ਤੁਸੀਂ ਪਹਿਲਾਂ?
ਗੁਆਰੇ ਦਾ ਨੀਰਾ, ਮੱਕੀ, ਕਣਕ, ਅੱਜ ਦਾ ਫੂਸ ਪਾਉਂਦੇ ਆ, ਫਲੀਆਂ ਤੋੜ ਤੋੜ ਪਾਉਂਦੇ ਦਾਣਿਆਂ ਦੀਆਂ।
ਹਾਂ, ਅੱਛਾ, ਫਲੀਆਂ ਤੋੜ ਤੋੜ ਕੇ ਸੋਲੇ ਹੋ ਗਏ ਨਾ।
ਹਾਂ, ਛੋਲੇ ਹੁਣ ਤਾਂ ਇਹਨਾਂ ਨੂੰ ਮਿਲਦੇ ਕੁਛ ਨਹੀਂ ਵਿਚਾਰੀਆਂ, ਫੂਸ ਮਿਲਦਾ।
ਪਹਿਲਾਂ ਬਾਕੀ ਹੁੰਦੇ ਵੀ ਟਿੱਬੇ ਸੀ ਨਾ,
ਹਾਂ, ਟਿੱਬਿਆਂ 'ਚ ਤੁੱਕੇ ਮਿਲਦੇ ਨੇ, ਕਿੱਕਰਾਂ ਬੇੜੀਆਂ ਖਾਂਦੀਆਂ ਨੇ ਬਹੁਤ। ਹੁਣ ਤਾਂ ਕੁਛ ਨਹੀਂ ਮਿਲਦਾ ਇਹਨਾਂ ਵਿਚਾਰੀਆਂ ਨੂੰ।
ਬੇਰੀਆਂ।
ਹੋਰ ਕਾਇਮ ਆ ਜੀ।
ਹੁਣ ਉਹ ਚੀਜ਼ਾਂ ਰਹੀਆਂ ਨਹੀਂ ਹਨਾ।
ਪੁੱਛਿਆ ਬਥੇਰਾ ਮਾੜਾ ਮੋਟਾ ਦਿਖਾਈ ਜਾਵੇ ਨਾ, ਠੀਕ ਹੈ, ਸਵਾਦ ਨਹੀਂ ਬੱਕਰੀ ਆਪਣੀ ਆਪਣੀ ਵਾ।
ਹਾਂ, ਹੁਣ ਅੱਗੇ ਵਾਲਾ ਪਤਾ ਹੀ ਨਹੀਂ ਰਹੇ।
ਬੱਕਰੀਆਂ ਕੀ ਕਰਨ।
ਬੱਕਰੀਆਂ ਕੀ ਕਰਨ, ਸਹੀ ਗੱਲ ਆ।
ਹੁਣ ਤਾਂ ਕਿਸੇ ਕੋਲ ਆ ਜਿਹੜਾ ਹੱਥ ਦੀ ਸੇਵਾ ਕਰਦਾ ਉਹ ਮਾੜੀ ਸਾਂਭ ਲੈਂਦਾ ਬਸ।
ਤੁਹਾਡੇ ਲਈ ਸਭ ਤੋਂ ਵੱਡੀ ਹਾਈਟ ਵਾਲੀ ਬੱਕਰੀ ਕਿੰਨੀ ਹੁੰਦੀ ਸੀ ਪਹਿਲਾਂ?
ਜਦ ਤਾਂ 40 42 ਆਵੇਂ ਹੁੰਦੀਆਂ ਸੀ, ਹੁਣ ਤਾਂ ਜਦ ਤਾਂ ਮਿਲਦਾ ਨਹੀਂ ਕੋਈ 45
ਯਾਰ ਇਹਨੇ ਚੋਇਆ
ਹੁਣ ਮਿਣਦੇ ਨਹੀਂ ਸੀ।
45 ਇੰਚ ਵਾਲੀਆਂ ਹੁੰਦੀਆਂ।
5-5 ਕਿਲੋ, ਹੁਣ ਤਾਂ ਹਰੇਕ ਕਹਿੰਦਾ 5 ਕਿਲੋ ਹੁਣ ਨਹੀਂ ਕੱਢਦੀ ਯਾਰ ਵੀਰੇ, ਕੁਛ ਕਹੀ ਜਾਵੇ ਕੋਈ ਵੀਰੇ 5।
ਅੱਛਾ, ਇਹਨਾਂ ਨੇ ਚੋਇਆ 5-5
ਹਾਂ,
ਹੁਣ ਤਾਂ ਕੋਈ ਇਹ ਕੱਢੂ
ਕਿਲੋ।
ਇਹਨਾਂ ਨੇ ਪਹਿਲਾਂ ਚੋਇਆ ਯਾਰ, ਜਦ ਬੱਕਰੀਆਂ ਕੱਢਦੀਆਂ ਦੀਆਂ।
ਮਾਂ ਦਾ ਬਥੇਰੀਆਂ ਦੇ ਨੇ ਜੋਇਆ
ਹੁਣ ਤਾਂ 2
ਅੱਛਾ,
10 10 12 12 ਬੱਕਰੀਆਂ ਰੱਖਦੇ ਥੋੜੀ,
ਕਿਲੋ ਮਸਾਂ ਬੱਕਰੀ ਦੇ ਜਾਵਾ, ਉਹੀ ਬਹੁਤ ਆ, 2-2.5 ਕਿਲੋ
ਠੀਕ ਆ।
ਉਹ 10 10 ਬੱਕਰੀਆਂ ਰੱਖਦੇ, 50 50 ਕਿਲੋ ਦੁੱਧ ਰੋਜੀ ਨੂੰ ਮੰਗ ਰਿਹਾ।
ਅੱਛਾ, 50-50 ਕਿਲੋ
ਹਾਂ, ਰੋਜੀ ਨੂੰ ਇੱਕ ਦਾ ਨਹੀਂ ਦਿੰਦੀਆਂ, ਰੋਜ਼ ਦਿੰਦੀਆਂ ਜੀ।
ਟਾਈਮ ਜਦ
ਰੋਜ਼ ਦਿੰਦੀਆਂ ਸੀ।
ਸੇਵਾ ਬਹੁਤ ਹੀ।
ਠੀਕ ਆ।
ਹੁਣ ਤਾਂ ਜੀ ਸਾਰਾ ਜੋਰ ਲਾ ਕੇ 5 ਕਿਲੋ ਕੱਢੂ, ਕਿਸੇ ਦੀ ਕਦੀ ਕੱਢੂ।
ਬਾਕੀ ਹਾਂ, ਜੇ ਪੂਰਾ ਫੁੱਲ ਜ਼ੋਰ ਲਾਉਣਾ, ਅੱਗੇ ਆਮ ਦੇ ਦਿੰਦੀ 5 ਲੀਟਰ,
ਆਮ ਜਿੰਨੀਆਂ ਰੱਖਦੇ ਦਾਦਾ ਸਾਰੀਆਂ 5-5 ਕਿਲੋ ਦੇ ਦਿੰਦੀਆਂ ਸੀ।
ਸਾਰੀਆਂ 5-5 ਕਿਲੋ ਦੇ ਦਿੰਦੀਆਂ ਜੀ। ਠੀਕ ਹੈ।
ਹਾਈਟਾਂ ਮੰਗਦੀਆਂ ਨੇ। ਖੁਰਾਕ ਬਹੁਤ ਹੁੰਦੀ, ਹੁਣ ਖੁਰਾਕ ਨਹੀਂ ਵੀ ਕੀ ਕਰਨ,
ਹੂੰ। ਹੁਣ ਫਿਰ ਜਦੋਂ ਬਾਹਰ ਚਰਾਂਦ ਘਟ ਗਈ, ਫਿਰ ਹੁਣ ਘਰੇ ਸਾਂਭ ਸੰਭਾਲ ਜ਼ਿਆਦਾ
ਬਸ ਫਿਰ ਗੱਲ ਤਾਂ ਫਿਰ ਉਹੀ ਕਹਿੰਦਾ ਮੈਂ, ਝੂਠ
ਘਰੇ ਭਾਲ ਨੇ।
ਕਰਤੀ ਸੀ।
ਦਾ ਕੀ ਫਾਇਦਾ ਯਾਰ। 7 7 ਨਹੀਂ ਦਿੰਦੀਆਂ 7 ਕਿਲੋ।
ਹੂੰ।
ਹੁਣ ਤਾਂ ਅਗਲਾ ਪਹਿਲਾਂ ਹੀ ਕਹਿੰਦਾ 2-3 ਕਿਲੋ ਵੱਧ ਹੀ ਨਹੀਂ ਵੇਚਦੀ, 3
ਉਰੇ ਬਹਿ ਜਾ, ਉਰੇ ਬਹਿ ਜਾ, ਪਰ ਮੰਜਾ ਮੰਜਾ
2-3 ਕਿਲੋ ਤੋਂ ਵੱਧ ਨਹੀਂ
ਕਿਲੋ
ਉਹ ਬਹਿ ਜਾ ਬਾਈ, ਲੈ ਵੀਡੀਓ ਬਣਦੀ ਆ,
ਦਿੰਦੀ।
3 3.5 ਬਸ।
ਮੈਂ ਤਾਂ ਹੁਣ ਤੇਰੀ ਵੀਡੀਓ ਬਣੂ ਫਿਰ
ਠੀਕ ਆ।
ਹੁਣ ਤਾਂ 4 ਕਿਲੋ ਵੀ ਕੋਈ ਹੀ ਕਰਦੀ ਹੈ ਬਸ,
ਵੀਡੀਓ ਫੇ ਦੇਖ।
4 ਕਿਲੋ ਵੀ ਕੋਈ ਕਰਦੇ, ਜਿਹੜੀ ਜਮਾ ਟੌਪ ਦੀ ਹੋਈ ਹੈ ਨਾ, ਪੂਰੀ ਵਧੀਆ।
ਪੂਰੀ ਵਧੀਆ ਹੋਇਆ। ਬਾਕੀ ਕਾਠ ਪਿੱਛੇ ਨਹੀਂ ਨਾ ਹੱਡੀ ਹੁੰਦੀ ਆ ਪਸ਼ੂ ਦੀ ਬਰੀਕ, ਥੋੜੀਆਂ ਥੋੜੀਆਂ ਵੀ ਦੁੱਧ ਦੇ ਦਿੰਦੀਆਂ ਫਿਰ।
ਹੂੰ। ਛੋਟੀਆਂ ਛੋਟੀਆਂ ਵੀ ਦੇ ਦਿੰਦੀਆਂ ਨੇ ਨਾ। ਤੁਹਾਡਾ ਪਹਿਲਾਂ ਬੱਕਰੀਆਂ ਐਵੇਂ ਹੁੰਦੀਆਂ ਸੀ ਵੱਡੇ ਵੱਡੇ ਕੰਨਾਂ ਵਾਲੀਆਂ ਕਿ ਕਿਵੇਂ?
ਨਾ ਕੰਨ ਕੁੰਨ ਨਹੀਂ ਜਾਂ ਕੋਈ ਉਹਦਾ ਕੋਈ ਕਾਠ ਵਧੀਆ ਹੁੰਦੇ ਦਰਮਿਆਨੀ ਹੁੰਦੀ।
ਕਾਠ ਹੀ ਵਧੀਆ ਹੁੰਦਾ ਸੀ, ਕੱਦ ਕਾਠ ਹੀ ਵਧੀਆ ਹੁੰਦੀ ਸੀ।
ਜ਼ਿਆਦਾ ਦੁੱਧ ਦੇਖਦੇ ਵੀ ਦੁੱਧ ਹੈਗਾ ਥੱਲੇ।
ਅੱਛਾ, ਦੁੱਧ ਦੇਖਦੇ ਸੀ।
ਆਹ ਝੋਲੇ ਦਾ ਕਿੱਥੇ ਪੈਂਦੇ ਉਹਨਾਂ ਦੇ, ਆਹ ਝੋਲੀਆਂ ਨੇ।
ਠੀਕ ਆ। ਜਿਵੇਂ ਜਿਵੇਂ ਹੁਣ ਹਨਾ ਲੋਕ ਦੇਖਦੇ ਆ ਵੀ ਕੱਦ ਹੋਵੇ ਬੱਕਰੀ ਦਾ,
ਹਾਂ, ਬੱਕੇ ਛੱਡ ਹੀ ਨਹੀਂ ਫਿਰ ਇੱਕ ਛੱਡ ਕੇ ਉਹਦਾ ਲਾਣੇਦਾਰ ਨੂੰ ਆਪਣਾ
ਹੁਣ ਤਾਂ ਕੰਨ ਹੋਣੇ ਆ, ਕਾਠ ਹੋਊਗਾ ਉਹੀ ਨੂੰ ਪਈ ਜਾਂਦੇ ਆ।
ਬੱਕਰੀ ਦੇ ਕੰਨ ਹੋਣ, ਉਹੀ ਚੀਜ਼ ਦੇਖੀ ਜਾਂਦੇ ਆ, ਥੱਲੇ ਨੂੰ ਦੇਖਦੇ।
ਥੱਲੇ ਨਹੀਂ ਦੇਖਦੇ ਚੰਗੀ ਮਾੜੀ,
ਉਹ ਬੱਕਰੀ ਖਰੀਦਣ ਤੋਂ ਪਹਿਲਾਂ ਥੱਲੋਂ ਦੇਖਣੀ ਚਾਹੀਦੀ ਆ।
ਥੱਲੇ ਜਾਂ ਘਰ ਪੂਰਾ ਕਰੂ ਉਹ ਜਿਹੀ ਮੇਮਣੀ ਨਿਕਲੂ, ਗਾਹਾਂ ਦੀ ਗਾਹਾਂ ਪੱਠ ਵਧੀਆ ਨਿਕਲੂ।
ਠੀਕ ਆ। ਤੇ ਜਿਵੇਂ ਤੁਸੀਂ ਹੁਣ ਬੱਕਰਾ ਰੱਖਦੇ ਹੋ ਨਾ ਮਾਲ ਦੇ ਵਿੱਚ, ਜਾਂ ਪਹਿਲਾਂ ਬੱਕਰੇ ਰੱਖਦੇ ਸੀ?
ਹਾਂ ਭਾਈ, ਦੁੱਧ ਵਾਲੀ ਬੱਕਰੀ ਦਾ ਬੱਕਰਾ ਰੱਖਦੇ ਹਾਂ ਵਧੀਆ, ਹੁਣ ਵੀ ਵਧੀਆ ਹੀ ਰੱਖਾਂਗੇ।
ਅੱਛਾ, ਦੁੱਧ ਵਾਲੀ ਬੱਕਰੀ ਦਾ ਰੱਖਦੇ ਹੁੰਦੇ ਸੀ, ਹੁਣ ਵੀ?
ਕਾਠ ਬਾਗ ਨਹੀਂ ਜਾਂਦੇ, ਵੇਚਣ ਪਿੱਛੇ ਨਹੀਂ ਹੈ, ਜਿਹਨੇ ਵੇਚਣੀ ਉਹ ਕਾਠ ਕਰਾਈ ਜਾਵੇ, ਕੋਈ ਕਰਾਈ।
ਠੀਕ ਆ। ਜਿਹਨੇ ਵੇਚਣੀਆਂ ਨੇ ਉਹ ਉਹੀ ਕਾਟ ਕਰਾਉਂਦਾ ਹੈ।
ਹਾਂ, ਹੁਣ ਵੇਚਣੀ ਹੁਣ ਵੀ ਦੇ ਦਿਆਂਗੇ 4-4 ਕਿਲੋ ਜਿੰਨਾ ਮਰਜ਼ੀ ਦੇ,
ਠੀਕ ਆ, ਠੀਕ ਆ।
4-4 ਕਿਲੋ ਹੁਣ ਵੀ ਦੇ ਦਿਆਂਗੇ।
4-4 ਕਿਲੋ ਦੁੱਧ ਵਾਲੀਆਂ ਬੱਕਰੀਆਂ ਹੁਣ ਵੀ ਹੈਗੀਆਂ ਨੇ।
ਹੈਗੀਆਂ ਰੱਖੀਆਂ ਨੇ, ਹੁਣ ਪਾਉਂਦੇ ਨਹੀਂ ਕੋਈ, ਸਾਂਭੇ ਨਹੀਂ ਆਪਣੀ ਨਹੀਂ।
ਹੂੰ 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 ਹੂੰ। ਪਹਿਲਾਂ ਇਹ ਕਹਿੰਦੇ ਕਿ ਕੌੜ ਦੁੰਬੇ ਵੀ ਖਾਂਦੀਆਂ ਸੀ ਬੱਕਰੀਆਂ ਨਾ।
ਜਾਂ ਤਾਂ ਬਹੁਤਾ ਵਧੀਆ ਮਿਲਦਾ, ਤੁੱਕੇ ਜਿਹੜੇ ਖਾਂਦੀਆਂ ਨਾ, ਕਿੱਕਰ ਖਾਂਦੀਆਂ ਨੇ, ਉਹ ਗੱਲ ਬਣਾਉਂਦੇ ਨੇ।
ਹੂੰ। ਉਦੋਂ ਫਿਰ ਇਹਨਾਂ ਦਾ ਦੁੱਧ ਸੀ ਜਿਹੜਾ, ਉਹ ਵੀ ਦਵਾਈਆਂ ਵਾਂਗੂ ਕੰਮ ਕਰਦਾ ਸੀ।
ਬਾਕੀ ਦਵਾਈ ਆਪਾਂ ਨੂੰ ਵੀ ਅਸਰ ਕਰਦਾ ਸੀ ਉਹ।
ਹਾਂ, ਹੁਣ ਵਾਲੀਆਂ ਦਾ ਬੱਕਰੀਆਂ ਦਾ ਹੁਣ ਤਾਂ ਨਹੀਂ, ਹੁਣ ਤਾਂ ਦੁੱਧ ਉਹੀ ਆਮ ਹੀ ਹੋ ਗਿਆ ਮੱਝਾਂ ਵਾਂਗੂ, ਬੈੜੀਆਂ ਵਾਂਗੂ ਹੀ ਹੋ ਗਿਆ ਹੁਣ, ਕਿਉਂਕਿ ਆਪਦੀ ਜਿਹੜੀ ਖੁਰਾਕ ਆ, ਫੀਡ ਪਾਉਂਦੇ ਆਪਾਂ।
ਹੁਣ ਤੇ ਪੱਠਿਆਂ ਦਾ ਦੁੱਧ ਵੀ ਨਹੀਂ ਕੰਮ ਕਰਦਾ ਇਹਨਾਂ ਦਾ। ਹਾਂ, ਉਹਦਾ ਬੜੀਆਂ ਵਾਂਗੂ ਹੀ ਹੋ ਗਿਆ ਦੂਏ ਲੋਟ ਕੱਖਾਂ ਲਈ।
ਅੱਗੇ ਆਪਦੀ ਮਰਜ਼ੀ ਨਾਲ ਚਰ ਕੇ ਆਉਂਦੀਆਂ ਸੀ।
ਬੇਰੀ ਆ ਤੁੱਕੇ ਹੀ ਖਾਂਦੀਆਂ ਨੇ, ਹੁਣ ਬੇਰੀ ਨਾ ਬੇਰੀ ਮਿਲਦੀ ਨਾ ਤੁੱਕੇ ਮਿਲਦੇ ਨੇ।
ਨਾ ਤੁੱਕੇ ਮਿਲਦੇ ਹੈ ਹੀ ਨਹੀਂ, ਜਦੋਂ ਮਿਲਣਗੇ ਕਿਥੋਂ ਹਨਾ।
ਉਹੀ ਗੱਲ ਆ, ਸਾਰਾ ਸਾਲ ਲੁੰਗ ਖਾਈ ਜਾਂਦੇ ਆ, ਅੱਜ ਕੱਲ੍ਹ ਤੁੱਕੇ ਖਾ ਲਾਂਗੇ, 3 ਮਹੀਨੇ ਤੁੱਕੇ ਖਾਈ ਜਾਂਦੇ ਆ।
ਆ ਠੀਕ ਆ, ਠੀਕ ਆ।
ਉਹਦੇ ਨਾਲ ਦੁੱਧ ਨਹੀਂ ਵਧੀਆ, ਨਾ ਬਿਮਾਰੀ ਪੈਂਦੀ।
ਉਹਦੇ ਨਾਲ ਦੁੱਧ ਵੀ ਵਧੀਆ ਦਿੰਦੇ।
ਆ ਜਿਹੜੀ ਥਣਾ ਥਣਾ ਦੀ ਬਿਮਾਰੀ ਪੈਂਦੀ, ਕੋਈ ਨਹੀਂ ਪੈਂਦੀ ਆ।
ਹੁਣ ਥਣਾਂ ਦੀ ਬਿਮਾਰੀ ਵੀ ਵੱਧ ਪੈਂਦੀ ਆ ਨਾ ਬੱਕਰੀ ਨੂੰ।
ਇਹ ਬੈਰੀ ਮਾਰੇ ਹੁੰਦਾ, ਖੁਸ਼ਕੀ ਦੀ ਬੈਰੀ ਮਾਰੇ ਹੁੰਦਾ।
ਠੀਕ ਆ। ਬੈ ਵਾਲੀਆਂ ਚੀਜ਼ਾਂ ਖਾਂਦੇ ਨੇ ਇਹ।
ਹਾਂ,
ਹੁਣ ਇਹਦੇ ਇਹੀ ਦੱਸਦਾ ਯਾਰ ਵੀ ਦਾਣੇ ਦੂਣੇ ਐ ਪਾਓ ਯਾਰ, ਲਾਣੇਦਾਰ ਵਿਚਾਰਾ
ਬੈ ਵਾਲੀਆਂ ਚੀਜ਼ਾਂ ਹੁੰਦੀਆਂ ਕਿਹੜੀਆਂ ਕਿਹੜੀਆਂ ਨੇ ਜੀ?
ਯਾਰ ਮੈਂ ਬਥੇਰੇ ਕਰਕੇ ਦੇਖੇ ਨੀ।
ਸਿਆਣਾ, ਠੀਕ ਨੀ? ਇਹ ਪੁੱਛ ਕੇ ਸਾਂਭੀਆਂ ਹੀ ਨੇ ਆਪਣੀਆਂ ਸਾਰੀਆਂ ਬੱਕਰੀਆਂ।
ਅੱਛਾ, ਠੀਕ ਆ।
ਤੇ ਊਂ ਹੁਣ ਬਾਏ ਵਾਲੀ ਚੀਜ਼ ਹੁੰਦੀ ਕਿਹੜੀ ਆ ਜੀ, ਜਿਹੜੀਆਂ ਇਹ ਬਾਹਰ ਖਾਂਦੀਆਂ ਨੇ ਜਿਵੇਂ?
ਇਹ ਆ ਝਿੰਜਣ ਖਾਂਦੀਆਂ, ਜਿਹੜਾ ਡੇਕ ਖਾਂਦੀਆਂ ਬੈ ਆ, ਇਹ ਵਧੀਆ ਚੀਜ਼ ਕੋਈ ਨਹੀਂ।
ਇਹ ਬਾਏ ਆ, ਇਹ ਵਧੀਆ ਚੀਜ਼ ਨਹੀਂ ਹੈਗੀ।
ਆ ਗੋਭੀ ਗਾਭੀ ਪਾਉਣੇ ਆ, ਇਹ ਵੀ ਬੈ ਆ,
ਇਹ ਵੀ ਬਾਏ, ਆਲੂ ਪਾ ਦਿੰਦੇ ਜਿਹੜੇ, ਉਹ ਵੀ ਬਾਏ ਆ।
ਉਹ ਵੀ ਬੈ ਨੇ, ਆਲੂ ਵੀ ਭੈਣ ਚੋਦ ਨੇ।
ਉਹਨਾਂ ਨਾਲ ਹੀ ਇਹਨਾਂ ਦੇ ਉਹ ਰਸੌਲੀਆਂ ਨਿਕਲ ਜਾਂਦੇ ਨੇ ਉਹ।
ਰਸੌਲੀਆਂ ਨਿਕਲਦੀਆਂ ਨੇ, ਹਾਂ, ਥਣਾਂ ਨੂੰ ਵਿੱਚ ਪੈਂਦੀਆਂ।
ਹਾਂ, ਉਹ ਵੀ ਉਹਦੇ ਨਾਲ ਹੀ ਨਿਕਲਦੀਆਂ ਨੇ, ਬਾਏ ਨਾਲ।
ਆਲੂ ਦਾ ਵਾਧੇ ਮਾਰੇ ਨੇ ਭੈਣ ਦੇ ਯਾਰ।
ਜੇ ਕਹਿੰਦੇ ਬੇਰੀ ਵੀ ਪਾਵੇ ਬੰਦਾ ਤਾਂ ਦੁੱਧ ਵੱਧ ਦੂ।
ਹਾਂ, ਬੇਰੀ ਯਾਰ ਕਿ ਕਿੰਨਾ ਦੁੱਧ ਦਿੰਦੀਆਂ ਵੱਧ ਲਾਣੇ ਨਾ। ਹੋਰ
ਠੀਕ ਆ, ਠੀਕ ਆ, ਠੀਕ ਆ। ਤੇ ਜਿਵੇਂ ਆ ਹੁਣ ਪਿੱਪਲ ਬਰੋਟਾ ਪਾ ਦਿੰਦੇ ਹੁੰਦੇ ਸਿਆਲ 'ਚ, ਉਹ ਫਾਇਦੇਮੰਦ ਆ ਉਹ ਤਾਂ?
ਉਹਦਾ ਕੋਈ ਨਹੀਂ ਕਹਿੰਦਾ, ਜਾਣੀ ਦੁੱਧ ਨਹੀਂ ਹੁੰਦਾ ਉਹ ਜਾਣੀ ਨੁਕਸਾਨ ਨਹੀਂ ਕਰਦਾ।
ਹਾਂ, ਹੁਣ ਤਾਂ ਡੇਕਾ ਡੁੱਕਾ ਪਾ ਦੇਣਾ।
ਅੱਛਾ, ਨੁਕਸਾਨ ਨਹੀਂ ਕਰਦਾ ਉਹ।
ਹਾਂ,
ਠੀਕ ਆ। ਹੁਣ ਮੂਹਰੇ ਗਰਮੀ 'ਚ ਕੀ ਚੀਜ਼ ਪਾਵੋਗੇ ਤੁਸੀਂ ਇਹਨਾਂ ਨੂੰ?
ਹੁਣ ਤੱਕ ਆਹ ਕਣਕ ਕੁਣਕ ਕੇ ਪਾਵਾਂਗੇ ਦਾਣੇ ਬਸ, ਠੰਡਾ ਪਾਣੀ ਕਰਕੇ ਪਿਆ ਦੇ, ਪਿਆ ਸ਼ੱਕਰ ਪਾ ਕੇ ਵਿੱਚ।
ਹੁਣ ਤਾਂ ਦਾਣੇ ਅੱਗ ਲੱਗ ਜੂ ਨਾ। ਸ਼ੱਕਰ ਵਾਲਾ, ਸ਼ੱਕਰ ਵਾਲਾ ਪਾਣੀ ਪਿਆ ਦੇ ਬਾਈ ਗਰਮੀਆਂ ਦੇ ਵਿੱਚ।
ਇਹਨੂੰ ਜ਼ਿਆਦਾ ਠਰਕਾ ਜੌਆਂ ਦਾ ਦਾਣਾ ਘੋਲ ਕੇ ਪਿਆ ਦੇ ਤੜਕੇ ਵਿੱਚ, ਉਹਦੇ ਪਾ ਕੇ ਥੋੜ੍ਹਾ ਦਾਣਾ ਪਾ ਲਾ, ਕੋਈ ਸ਼ੱਕਰ ਪਾ ਲਾ, ਪਿਆ ਦੇ, ਵਧੀਆ ਰਹਿੰਦੀ ਨਾ ਗਰਮੀ ਵੀ ਮੰਨਦੀ ਨਾ ਦੁੱਧ ਵਧੀਆ ਦਿੰਦੀ।
ਠੀਕ ਆ। ਨਾਲੇ ਦੁੱਧ ਵਧੀਆ ਦਿੰਦੇ ਨੇ।
ਹਾਂ, ਵਧੀਆ, ਹਾਂ ਸਭ
ਤੁਸੀਂ ਕਿਤੇ ਬੱਕਰੀ ਨੂੰ ਉਹ ਤਾਂ ਨਹੀਂ ਖਵਾਈ ਜੀ, ਜੇਰ ਜੂਰ ਤਾਂ ਨਹੀਂ ਖਵਾਈ ਬੱਕਰੀ ਨੂੰ ਕਿਤੇ?
ਬਾਹਰ ਹੈ ਨਾ ਜਿਹੜਾ
ਕਿਤੇ ਨਹੀਂ ਖਵਾਈ?
ਲੈ ਦੱਸ ਜੀਰਾਂ।
ਕਮਾ ਕੇ ਕਿਤੇ ਕਾਮਯਾਬ ਹੋ, ਜਿਹੜੀ ਰਹਿੰਦੀ ਆ
ਅੱਛਾ,
ਹਾਂ,
ਜੇ ਤਾਂ ਉਮਰ ਜੇ ਬੱਕਰੀ ਨੂੰ ਜ਼ਹਿਰ ਚੜ੍ਹਦੀ ਆ।
ਠੀਕ ਆ, ਵੱਜਦੀ ਨਹੀਂ ਹੈਗੀ।
ਬੱਕਰੀ ਵੱਜਦੀ ਨਹੀਂ ਉਹ। ਫੇਰ ਜੀਰ ਵਾਲੀ ਬੱਚੇ ਕਾਮਯਾਬ ਕਿੱਥੋਂ ਯਾਰ, ਉਹੀ ਕਹੀ ਜਾਂਦੇ ਲੋਕ।
ਉਹ ਚਾਰ ਜਿਹੜੇ ਚਾਰ ਕੇ ਉਹਦਾ ਖਰਾਬ ਕਰ ਦੂ ਦੂਈ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਜੇ ਤਾਂ ਮੇਮਣਾ ਵੀ ਛੱਡ ਦੂ, ਮੇਮਣੇ ਨੂੰ ਨਹੀਂ ਜ਼ਹਿਰ ਚੜ੍ਹਦੀ ਜਿੰਨੀ ਜ਼ਹਿਰ ਜੇਰ ਦੀ ਜ਼ਹਿਰ ਚੜ੍ਹਦੀ ਆ।
ਬੱਕਰੀ ਨੂੰ ਚੜੂ ਜਿੰਨੀ
ਹਾਂ, ਇਹ ਹੁਣ ਸੂਬੀ ਬੱਕਰੀ ਜੇ ਨਾ ਬਈ, ਜਿਹਨਾਂ ਜੇਰ ਨਹੀਂ ਪੈਂਦੀ ਬੱਕਰੀ ਕਾਮਯਾਬ ਨਹੀਂ ਹੁੰਦੀ
ਬੱਕਰੀ ਕਾਮਯਾਬ ਨਹੀਂ। ਦੁੱਧ ਵੀ ਫੇਰ ਹੀ ਚੱਲਦਾ ਨਾ ਜ਼ਿਆਦਾ ਬੱਕਰੀ।
ਸਾਰਾ ਕੋਈ।
ਇਹਨਾਂ ਲਵੇ ਮੇਲਾ ਲੱਗਿਆ ਪਿਆ ਅੱਜ ਤੇ ਬੱਕਰੀਆਂ ਵਾਲਿਆਂ ਕੋਲੇ ਹਨਾ।
ਐ ਕੁਛ ਨਾ ਯਾਰ, ਖਣਾਵੇ ਨਹੀਂ।
ਇਹਨਾਂ ਦੀ ਵੀਡੀਓ ਬਣਾਈ ਆ ਤਾਂ ਦੱਸਿਓ ਕਿਵੇਂ ਲੱਗੀ ਗੱਲਬਾਤ। ਕੋਈ ਇੱਕ ਦੋ ਤਜਰਬੇ ਵੀ ਤੁਹਾਡੇ ਨਾਲ ਸਾਂਝੇ ਕੀਤੇ ਆ। ਠੀਕ ਹੈ ਜੀ, ਧੰਨਵਾਦ।
ਠੀਕ ਹੈ ਵੀਰੇ।